ਹਾਂਜੀ ਬੇਟਾ, ਕੀ ਨਾਮ?
ਦੀਪਾ ਰਾਣੀ।
ਅਹ ਕਿਹੜੀ ਕਲਾਸ ਪੜ੍ਹਦੇ ਹੋ?
ਦਸਵੀਂ ਕਲਾਸ।
ਤੇ ਤੁਹਾਡੇ ਦੋ ਹਜ਼ਾਰ ਤੇਈ ਤੇ ਪੱਚੀ ਚ ਦ- ਮਤਲਬ ਪਹਿਲਾਂ ਵੀ ਡੋਬਾ ਆਇਆ ਸੀ?
ਹਾਂਜੀ ਹਾਂਜੀ।
ਜੀ, ਤਾਂ
ਇਹ ਫੀਸਾਂ ਮਾਫ ਕੀਤੀਆਂ ਜਾਣ, ਸਾਡੇ ਫੀਸਾਂ ਨਹੀਂ ਭਰੀਆਂ ਜਾਂਦੀਆਂ।
ਜੀ, ਤਾਂ ਤੁਸੀਂ ਮੰਨ ਲਓ ਕਿਹੜੇ ਸਕੂਲ ਪੜ੍ਹਦੇ ਹੋ?
ਅਸੀਂ ਜੰਗੜ ਪੈਣੀ।
ਚੰਗੜ ਪੈਣੀ।
ਹਾਂਜੀ।
ਤਾਂ ਹਾਂ, ਤੁਸੀਂ ਆਂਟੀ ਜੀ, ਗੁੱਡੀਆ ਹੁਣ ਦਸਵੀਂ ਪੜ੍ਹਦੇ ਨੇ, ਤਾਂ ਹੁਣ ਘਰ ਦਾ ਸਰਕਲ ਕਿਵੇਂ ਚੱਲ ਰਿਹਾ?
ਘਰ ਦਾ ਗਰੀਬੀ ਚੱਲ ਰਹੀ ਹੈ।
ਜੀ।
ਹਾਂ।
ਤਾਂ ਇੱਕ ਹੋਰ ਵੀ ਆਪਣੇ ਤਸਵੀਰ ਹੈ, ਦੂਸਰਾ ਪਰਿਵਾਰ ਵੀ ਖੜਾ, ਦੂਸਰਾ ਪਰਿਵਾਰ ਵੀ ਖੜਾ। ਤਾਂ ਆਪਾਂ ਗੁੱਡੀਆ ਨਾਲ। ਬੇਟਾ, ਕੀ ਨਾਮ ਜੀ?
ਮੋਨਿਕਾ।
ਮੋਨਿਕਾ, ਮੋਨਿਕਾ, ਤੁਸੀਂ ਕਿਹੜੀ ਕਲਾਸ ਵਿੱਚ ਹੋ?
Plus two.
Plus two.
ਹਾਂਜੀ।
ਤਾਂ ਦਸਵੀਂ ਤੇ ਬਾਰ੍ਹਵੀਂ ਦੀਆਂ ਫੀਸਾਂ ਕਾਫੀ ਵਧੀਆਂ ਹੋਈਆਂ ਨੇ, ਤਾਂ ਕੀ ਕਹਿਣਾ ਚਾਹੁੰਦੇ ਹੋ?
ਜੀ, ਸਾਨੂੰ ਫੀਸਾਂ ਦਿੱਤੀਆਂ ਜਾਣ, ਮਾਫ ਕੀਤੀਆਂ ਜਾਣ।
ਮਾਫ ਕੀਤੀਆਂ
ਜੀ, ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਇਹ ਬਾਰਡਰ ਕੰਢੀ ਦੇ ਗੁਲਾਬਾ ਭੈਣੀ ਦੀ ਜਿਹੜੀ ਬਿਲਕੁਲ ਦੂਰ ਤੱਕ ਢਾਣੀਆਂ ਨੇ, ਉਹਨਾਂ ਦੇ ਪਰਿਵਾਰਾਂ ਨੇ ਕਿਹਾ ਕਿ ਸਾਡੀਆਂ ਜਿਹੜੀਆਂ ਫੀਸਾਂ ਨੇ ਮਾਫ ਹੋਈਆਂ।
ਦਿਹਾੜੀਦਾਰ ਹੈਗੇ ਆ ਵੀਰ ਜੀ।
ਜੀ, ਫਸਲ ਕੋਈ ਬਚੀ ਕਿ ਕਿਵੇਂ ਜੀ?
ਕੋਈ ਨਹੀਂ ਵੀਰੇ, ਕੋਈ ਇੱਕ ਕਿੱਲਾ ਪੈਲੀ ਤੋਂ ਵੀ ਕੋਈ ਨਹੀਂ ਬਚੀ, ਬਰਬਾਦ ਹੋ ਗਈ ਫਸਲ।
ਜੀ, ਠੀਕ।